ਪੁਸ਼ਪ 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 ये लो फूल।
ਬਾਬਾ ਬੁੱਲੇ ਸ਼ਾਹ ਫਰਮਾਉਂਦੇ ਨੇ ਕਿ ਬੈਠ ਮਸੀਤੇ ਮੈਂ ਰੱਬ तेरे टुकड़ों पे है पल रहे, करम ये तुम्हारा है। तेरे टुकड़ों पे है पल रहे, करम ये तुम्हारा है। टुकड़ों पे है पल रहे, करम ये तुम्हारा है। तेरे टुकड़ों पे है पल रहे, करम ये तुम्हारा अपनी तो बस बात पढ़ते थे, आज भी तेरे टुकड़ा पे पलते हैं, टुकड़ों पे पल रहे। बाबा जोत अली शाह मेरे दादा जी, तेरे टुकड़ों पे तरसेम शाह मेरे दादा जी, टुकड़ों पे तेरा दर मिल गया मुझे, तेरे टुकड़ों पे पलते हैं, जमाने में नहीं देखा जोत अली शाह के जैसा, जोत अली शाह, जोत अली शाह।
सरकार के जैसा पर मेरे आका मेरे दिल पर, तेरी चौखट पर मेरे आका मेरे दिल पर, तेरी चौखट पर मेरे आका मेरे नजारा हो तो ऐसा हो तेरे टुकड़ों पे करम ये तुम्हारा है। तेरे टुकड़ों पे बाबा जोत अली शाह तुम्हारे सिवा, जोत अली शाह तुम्हारे सिवा, बाबा तरसेम शाह तुम्हारे सिवा, बाबा तरसेम शाह तुम्हारे सिवा ना कोई हमारा है। तुम्हारे सिवा ना कोई हमारा है। बाबा तरसेम शाह तुम्हारे सिवा ना कोई हमारा है। यहाँ भी यहाँ भी और वहाँ भी तरसेम शाह तुम्हारे सिवा, बाबा सुरजीत शाह तुम्हारे सिवा ना कोई हमारा है। सुरजीत शाह तुम्हारे सिवा कोई हमारा है। सुरजीत शाह तुम्हारे सिवा। ਉਹ ਤੇ ਜਾਣਦਾ ਮੰਨਦਿਆਂ ਮਣਕਿਆਂ ਨੂੰ, ਉਹ ਤੇ ਜਾਣਦਾ ਜੋ ਮੰਨਦੇ ਯਾਰ। ਵੱਡੇ ਵੱਡੇ ਮੈਂ ਮੰਨਦੇ ਹਾਰ ਦੇਖੇ, ਵੱਡੇ ਵੱਡੇ ਮੈਂ ਮੰਨਦੇ ਹਾਰ ਦੇਖੇ, ਵੱਡੇ ਵੱਡੇ ਮੈਂ ਪੀਰ ਅੱਗੇ ਬਾਬਾ ਜੋਤ ਅਲੀ ਸ਼ਾਹ ਤੁਹਾਰੇ ਸਿਵਾ, ਬਾਬਾ ਤਰਸੇਮ ਸ਼ਾਹ। ਸੱਚੀ ਗੱਲ ਦੱਸੇ ਗੁਨਾਹਗਾਰ ਤਾਈਂ, ਸੱਚੀ ਗੱਲ ਦੱਸੇ ਗੁਨਾਹਗਾਰ ਤਾਈਂ,
ਸੱਚੀ ਗੱਲ ਦੱਸੇ ਗੁਨਾਹਗਾਰ ਤਾਈਂ।
ਸਰਕਾਰ ਬੜਾ ਕਾਬਲੇ ਗੌਰ ਸ਼ੇਰ ਹੈ। ਬੰਦਾ ਕਹਿੰਦਾ ਨਾ ਮੇਰੇ ਕੋਲ ਦੌਲਤ, ਸ਼ੋਹਰਤ, ਜ਼ਮੀਨ ਜਾਇਦਾਦ ਬਹੁਤ, ਮੈਨੂੰ ਗੁਰੂ ਦੀ ਜ਼ਰੂਰਤ ਨਹੀਂ। ਪਰ ਆਸ਼ਿਕ ਇੱਥੇ ਪਤਾ ਕੀ ਕਹਿੰਦਾ ਹੈ? ਕਿਹੜਾ ਮੂੰਹ ਲੈ ਕੇ ਉੱਥੇ ਪੇਸ਼ ਹੋਣਾ, ਕਿਹੜਾ ਮੂੰਹ ਲੈ ਕੇ। ਔਰ ਕਹਿੰਦੇ ਨੇ ਮੇਰਾ ਮੁਰਸ਼ਿਦ ਜਦੋਂ ਮਿਹਰ ਦੀ ਨਜ਼ਰ ਤੱਕੇ, ਮੇਰਾ ਮੁਰਸ਼ਿਦ, ਹਾਂ, ਮੇਰਾ ਪੀਰ, ਮੇਰਾ ਮੁਰਸ਼ਿਦ ਜਦੋਂ ਨਜ਼ਰ ਦੀ ਮਿਹਰ ਦੀ ਨਜ਼ਰ ਤੱਕੇ, ਉੱਥੇ ਕੇਸ ਰਸੂਲ ਨੂੰ ਵੇਖਦਾ ਨਹੀਂ, ਉੱਥੇ ਕੇਸ ਰਸੂਲ ਨੂੰ ਵੇਖਦਾ ਨਹੀਂ।
ਸਜਦੇ ਵਿੱਚ ਤੇ ਕੰਡ ਤੇ
हाँ, दादा जी, इमाम वो जो सदाकत पसंद रखता हो, हाँ, इमाम बुलंद रखता हो।
ਨਬੀ ਸਜਦੇ ਵਿੱਚ ਤੇ ਕੰਡ ਤੇ ਬੈਠਾ ਹੁਸੈਨ, ਬੈਠਾ ਹੁਸੈਨ। ਨਬੀ ਸਜਦੇ ਵਿੱਚ ਤੇ ਕੰਡ ਤੇ ਬੈਠਾ ਹੁਸੈਨ। ਨਬੀ ਸਜਦੇ ਵਿੱਚ ਤੇ ਕੰਡ ਤੇ ਬੈਠਾ ਹੁਸੈਨ।
ਸਜਦੇ ਵਿੱਚ ਤੇ ਕੰਡ ਤੇ ਆਵੇ ਵੱਡਾ ਹੈ ਸਜਦਾ ਜਾਂ ਵੱਡਾ ਹੁਸੈਨ, ਕੋਈ ਬਤਾਵੇ ਵੱਡਾ ਹੈ ਸਜਦਾ ਜਾਂ ਵੱਡਾ ਹੁਸੈਨ,
ਵੱਡਾ ਹੁਸੈਨ,
ਵੱਡਾ ਹੈ ਸਜਦਾ ਜਾਂ ਵੱਡਾ ਹੁਸੈਨ,
ਵੱਡਾ ਹੁਸੈਨ, ਕੋਈ ਬਤਾਵੇ
ਵੱਡਾ ਹੈ ਸਜਦਾ ਜਾਂ ਵੱਡਾ ਹੁਸੈਨ, ਕੋਈ ਬਤਾਵੇ ਵੱਡਾ ਹੈ ਸਜਦਾ ਜਾਂ ਵੱਡਾ ਹੁਸੈਨ।
ਸਲਮਾਨ ਫਾਰਸੀ ਬੈਠੇ ਨੇ ਹਜ਼ੂਰ ਤੇ ਸਰਕਾਰ ਦੇ ਆਸ਼ਕ ਹਜ਼ੂਰ ਵੱਲ ਦੇਖ ਕੇ ਦੇਖ ਕੇ ਕਹਿੰਦਾ ਕਿ ਸਰਕਾਰ, ਆਹ ਦੇਖੋ ਸਵਾਰੀ ਕਿੱਡੀ ਖੂਬਸੂਰਤ ਆ ਰਹੀ ਹੈ, ਮੌਲਾ ਹਸਨ ਮੌਲਾ ਬਾਹਰ ਕਰ ਦਿੰਦਾ ਆਪਣੇ ਸੋਹਣੇ ਮੁਹੰਮਦ ਨੂੰ ਕਿ ਮੇਰੇ ਸੋਹਣਿਆ, ਅੱਜ ਮੇਰੀ ਇੱਕ ਗੱਲ ਯਾਦ ਰੱਖੀ ਕਿ ਤੇਰੇ ਕੰਨ
ਤੇ ਕੋਈ ਵੀ ਹਿੱਸਾ ਜਿਸਮ ਦਾ ਬਿਲਕੁਲ ਹਿਲਾਣਾ ਨਹੀਂ, ਬਿਲਕੁਲ ਹਿਲਾਣਾ ਨਹੀਂ। ਹਾਂ, ਕੋਈ ਵੀ ਹਿੱਸਾ ਜਿਸਮ ਦਾ ਬਿਲਕੁਲ ਹਿਲਾਣਾ ਨਹੀਂ, ਬਿਲਕੁਲ ਹਿਲਾਣਾ ਨਹੀਂ।
ਇਹ ਨਹੀਂ ਸੋਚਣਾ ਕਿ ਮੈਨੂੰ ਥਕਾਵਟ ਹੋ ਗਈ ਜਾਂ ਭਾਰ ਜ਼ਿਆਦਾ ਹੈ। ਜਦ ਖੁਦਾ ਨੇ ਇੰਨੀ ਗੱਲ ਕਹੀ ਤੇ ਸੋਹਣੇ ਮੁਹੰਮਦ ਨੇ ਆਪਣੇ ਖੁਦਾ ਨੂੰ ਕਿਹਾ ਕਿ ਯਾ ਖੁਦਾ, ਜੋ ਹੁਕਮ ਹੈ ਮੈਂ ਮੰਨਾਂਗਾ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਕਿਹੜੀ?
ਮੈਂ ਖੁਦਾ ਦਾ ਚੈਨ ਹਾਂ, ਮੈਂ ਖੁਦਾ ਦਾ ਚੈਨ ਹਾਂ, ਇਹ ਮੇਰੇ ਦਿਲ ਦਾ ਚੈਨ, ਇਹ ਮੇਰੇ ਦਿਲ ਦਾ ਚੈਨ। ਮੈਂ ਖੁਦਾ ਦਾ ਚੈਨ, ਇਹ ਮੇਰੇ ਦਿਲ ਦਾ ਚੈਨ, ਇਹ ਮੇਰੇ ਦਿਲ ਦਾ ਚੈਨ। ਅਲ ਹੁਸੈਨ ਮਿੰਨੀ, ਅਲ ਹੁਸੈਨ ਮਿੰਨੀ, ਵਾਨਾ ਮਿਨਲ ਹੁਸੈਨ, ਵਾਨਾ ਮਿਨਲ ਹੁਸੈਨ, ਅਲ ਹੁਸੈਨ ਮਿੰਨੀ, ਵਾਨਾ ਮਿਨਲ ਹੁਸੈਨ, ਵਾਨਾ ਮਿਨਲ ਹੁਸੈਨ। ਆਪਣੇ ਆਪਣੇ
ਯਾਰ ਵੱਲੋਂ ਮੁਖ ਮੋੜਿਆ ਜਿਨ੍ਹਾਂ, ਉਹ ਇਸ਼ਕ ਦੀ ਬਾਜੀ ਹਾਰੇ। ਇਹ ਨਾ ਹੋਵੇ ਕਿਤੇ ਇਸ਼ਕ ਦੀ ਬੇੜੀ ਯਾਰਾ ਡੁੱਬ ਜਾਵੇ ਵਿੱਚ ਅੱਜ ਜਿਹਦੇ ਤੇ ਸੋਹਣਾ ਨਾਂ ਸੀ, ਉਹ ਲੱਗਦੇ ਪਾਰ ਕਿਨਾਰੇ।
ਖਾਰੇ।
ਬਾਬਾ ਬੋੜੀ ਸ਼ਾਹ ਨੇ ਮੈਨੂੰ ਲੁੱਟਦੇ ਫਿਰਨ ਲੁਟੇਰੇ, ਆਤੂ ਸ਼ਾਹ ਸੱਚ ਆਖਿਆ। ਆਦਮਪੁਰ ਵਾਲੀ ਸੱਚੀ ਸਰਕਾਰ, ਆਤੂ ਸ਼ਾਹ ਸੱਚ ਆਖਿਆ, ਪਾਪੜ ਜਾਂਦਾ ਏ ਮੱਚ। ਦੁਨੀਆ ਦੁਸ਼ਮਣ ਉਸ ਦੀ ਜਿਹੜਾ ਬੋਲੇ ਸੱਚ। ਉਹ ਵੱਖਰਾ ਏ ਜੱਗ ਤੇ ਗਿਆਨ ਜੋਤੀ ਸ਼ਾਹੀਆਂ ਦਾ, ਵੱਖਰਾ ਏ ਜੱਗ ਤੇ ਗਿਆਨ ਜੋਤੀ ਸ਼ਾਹੀਆਂ ਦਾ, ਵੱਖਰਾ ਏ ਜੱਗ ਤੇ
ਗਿਆਨ ਜੋਤੀ ਸ਼ਾਹੀਆਂ ਦਾ। ਰੱਬ ਨਾਲ ਮਿਲਾਉਂਦਾ ਏ ਜੀ, ਰੱਬ ਨਾਲ ਮਿਲਾਉਂਦਾ ਏ।
ਉਹ ਵੱਖਰਾ ਏ ਜੱਗ ਤੇ ਗਿਆਨ ਜੋਤੀ ਸ਼ਾਹੀਆਂ ਦਾ, ਮਿਲਾਉਂਦਾ ਏ ਜੀ, ਰੱਬ ਨਾਲ ਮਿਲਾਉਂਦਾ ਏ।
ਰੱਬ ਨਾਲ ਗਿਆਨ ਜੋਤੀ ਸ਼ਾਹੀਆਂ ਦਾ, ਰੱਬ ਨਾਲ ਮਿਲਾਉਂਦਾ ਏ।
ਸ਼ਾਹੀਆਂ ਦਾ, ਰੱਬ ਨਾਲ ਮਿਲਾਉਂਦਾ ਏ।
ਗਿਆਨ ਜੋਤੀ ਸ਼ਾਹੀਆਂ ਦਾ,
ਰੱਬ ਨਾਲ ਮਿਲਾਉਂਦਾ ਏ।
ਗਿਆਨ ਜੋਤੀ ਸ਼ਾਹੀਆਂ ਦਾ,
ਰੱਬ ਨਾਲ ਮਿਲਾਉਂਦਾ ਏ।
ਗਿਆਨ ਜੋਤੀ ਸ਼ਾਹੀਆਂ ਦਾ। ਸੰਗ ਜੋਤੀ ਸ਼ਾਹ ਦੇ ਹਿੰਦੁਸਤਾਨ ਪਾਕਿਸਤਾਨ ਜੋਤੀ ਸ਼ਾਹੀਆਂ ਦਾ,
ਹਿੰਦੁਸਤਾਨ ਪਾਕਿਸਤਾਨ ਜੋਤੀ ਸ਼ਾਹੀਆਂ ਦਾ, ਹਿੰਦੁਸਤਾਨ
ਪਾਕਿਸਤਾਨ ਜੋਤੀ ਸ਼ਾਹੀਆਂ ਦਾ। ਪਲਦਾ ਤੇ ਹਰੀ ਰਾਮ ਪਲਦਾ।
ਨਾ ਸੇਕ ਲਿਆ, ਸੇਕ ਲਿਆ, ਚਰਖਾ ਰੋਂਦਾ ਏ?
ਫਿਰ ਕਿਉਂ ਇਹ
ਦੂਰੀ ਨਾਪ ਲਈ ਆਪਣੇ ਆਪ ਲਈ, ਦੂਰੀ ਨਾਪ ਲਈ, ਨਾਪ ਲਈ ਆਪਣੇ ਆਪ ਲਈ, ਫਿਰ ਕੀ ਖੋਂਦਾ ਤੇ ਕੀ ਪਾਉਂਦਾ ਏ? ਉਹ ਕੁਝ ਗਲਤੀਆਂ ਨੇ, ਕੁਝ ਮਾਫੀਆਂ ਨੇ।
ਇੱਕ ਦੀ ਭੱਠੀ ਅੱਗ ਬਲੀ, ਅੱਗ ਬਲੀ, ਤੇ ਜਿਹੜਾ ਸੜਦਾ ਉਹੀ ਜਾਣੇ, ਉਹ ਤਿਲ ਤਿਲ ਮਰਨਾ ਹੁੰਦਾ ਕੀ ਏ? ਉਹ
ਜਿਹੜਾ ਆਪਣੀ ਨਬਜ਼ ਪਛਾਣ
ਕਿੱਥੇ ਵਸਦੇ ਆ, ਕਿੱਥੇ ਵਸਦੇ ਆ ਉਹ ਪੀਰ ਗਵਾਹ ਮੇਰਾ ਹਾਏ।
ਆਓ ਕਿੱਥੇ ਵਸਦੇ ਆ ਪੀਰ ਗਵਾਹ ਮੇਰਾ, ਉਹੀਓ ਜਾਣੇ ਪਤੇ ਟਿਕਾਣੇ।
ਜੋਤ ਅਲੀ ਸ਼ਾਹ, ਮੋਨੂ ਸ਼ਾਹ, ਸੋਨੂ ਸ਼ਾਹ,
ਜੋਤ ਅਲੀ ਸ਼ਾਹ ਅਸੀਂ ਸੜ ਪੁੱਜ ਗਏ।
ਹਾਏ ਜੋ ਭੱਠੀ ਦੇ ਦਾਣੇ,
ਉਹ ਜੋ ਭੱਠੀ ਦੇ
ਦਾਣੇ।
ਮਾਫੀ ਚਾਹੁੰਦੇ ਆ, ਕੀ ਕਹਿਣਾ?
ਉਹ ਤੂੰ ਮੇਰਾ ਰਾਂਝਣ ਹੈ ਸਾਈਆਂ, ਮੈਂ ਬਣ ਗਈ ਤੇਰੀ ਹੀਰ। ਤੂੰ ਮੇਰਾ ਰਾਂਝਣ
ਹੈ ਸਾਈਆਂ, ਮੈਂ ਬਣ ਗਈ ਤੇਰੀ ਹੀਰ।
ਲੱਭੇ ਆ ਜਾ।
ਤੂੰ ਮੇਰਾ ਰਾਂਝਣ ਹੈ ਸਾਈਆਂ, ਮੈਂ ਬਣ ਗਈ ਤੇਰੀ ਹੀਰ।
ਤੂੰ ਮੇਰਾ ਰਾਂਝਣ ਹੈ ਸਾਈਆਂ, ਮੈਂ ਬਣ ਗਈ ਤੇਰੀ ਹੀਰ।
ਮੇਰਾ ਤਨ ਮਨ ਧਨ ਤੇਰਾ ਹੋਇਆ ਹੋ
ਮੇਰੀ ਜਗੀਰ। ਤੂੰ ਮੇਰਾ, ਤੂੰ ਮੇਰਾ,
ਤੂੰ ਮੇਰਾ ਰਾਂਝਣ ਹੈ ਸਾਈਆਂ, ਮੈਂ ਬਣ ਗਈ ਤੇਰੀ ਹੀਰ। ਤੂੰ ਮੇਰਾ ਰਾਂਝਣ ਹੈ ਸਾਈਆਂ, ਮੈਂ ਬਣ ਗਈ ਤੇਰੀ ਹੀਰ। ਤੂੰ ਮੇਰਾ ਰਾਂਝਣ ਹੈ ਸਾਈਆਂ, ਮੈਂ ਬਣ ਗਈ ਤੇਰੀ ਹੀਰ। ਕੀਤੀ ਸੀ ਦਿਨ ਰਾਤ ਦੁਆ ਮੈਂ ਕਦੋਂ ਸਮਾਂ ਏ ਆਉਣਾ।
ਮੇਰੇ ਸੋਹਣੇ ਮਾਹੀਆ ਨੇ ਆ ਮੈਨੂੰ ਗਲ ਨਾਲ ਲਾਉਣਾ।
ਮੇਰੇ ਸੋਹਣੇ ਮੈਨੂੰ ਗਲ ਨਾਲ ਲਾਉਣਾ।
ਮੇਰੇ ਸੋਹਣੇ ਸਾਈਆਂ ਨੇ ਆ ਮੈਨੂੰ ਗਲ ਨਾਲ ਲਾਉਣਾ।
ਸੋਹਣੇ ਸਾਈਆਂ
ਲਾਉਣਾ, ਮੈਨੂੰ ਗਲ ਨਾਲ। ਓ ਰੋ ਰੋ ਕੇ ਸੀ ਕਮਲੀ ਹੋਈ, ਰੋ ਰੋ ਕੇ ਸੀ ਕਮਲੀ ਹੋਈ, ਬਦਲ ਗਈ ਤਕਦੀਰ। ਤੂੰ ਮੇਰਾ ਰਾਂਝਣ ਹੈ ਸਾਈਆਂ, ਮੈਂ ਬਣ ਗਈ ਤੇਰੀ ਹੀਰ। ਤੂੰ ਮੇਰਾ ਹੈ ਸਾਈਆਂ, ਮੈਂ ਬਣ ਗਈ ਤੇਰੀ ਹੀਰ। ਤੂੰ ਮੇਰਾ ਰਾਂਝਣ ਹੈ ਸਾਈਆਂ, ਮੈਂ ਬਣ ਗਈ ਤੇਰੀ ਹੀਰ।
ਅੱਲਾਹੂ ਦਾ ਅੱਲਾਹੂ।
ਨਜ਼ਰਾਂ ਵਿੱਚ ਲੁਕੇ ਗਏ ਤੇ ਸਾਡੀ ਜਾਨ ਨੂੰ ਮੁੱਠੀ ਵਿੱਚ ਆਈ।
ਸੁਲਝੇ ਨਾ ਇਹ ਉਲਝਣ ਕੈਸੀ, ਸੁਲਝੇ ਨਾ ਇਹ ਉਲਝਣ ਕੈਸੀ, ਨਾ ਇਹਦਾ ਪਤਾ ਨਾ ਕਾਈ। ਓ ਯਾਰ ਫਿਰੋਜ਼ ਅਸੀਂ ਤੇਰੇ ਹੋ ਗਏ।
ਓ ਸਾਡੀ ਸੁਣ ਲੈ ਅੱਜ ਦੁਹਾਈ,
ਮੈਂ ਤੇਰੀ ਦਾਤਾ ਤੇਰੇ ਸੰਗ ਲਾ ਬੈਠੀ ਆਂ,
ਤੇਰੇ ਸੰਗ ਲਾ ਬੈਠੀ ਹਾਂ, ਤੇਰੇ ਸੰਗ ਲਾ ਬੈਠੀ ਹਾਂ, ਤੇਰੇ ਸੰਗ ਲਾ ਬੈਠੀ ਹਾਂ, ਤੇਰੇ
ਪਾਪ ਦਾ ਬੋਲ ਬਾਲਾ ਏ, ਸਭ ਅਜਮਾ ਬੈਠੀ ਆਂ,
ਇਹ ਸਭ ਅਜਮਾ ਬੈਠੀ ਹਾਂ, ਇਹ ਸਭ ਅਜਮਾ ਬੈਠੀ ਹਾਂ।
ਝੱਲੀ ਬਣ ਕੇ ਨੱਚਦੀ ਜਾਵਾਂ।
ਸੰਗਤ ਦਾ, ਸੰਤ ਮਹਾਂਪੁਰਸ਼ਾਂ ਦਾ ਔਰ ਜਿੰਨੇ ਵੀ ਇੱਥੇ ਡੇਰੇ ਦੇ ਸੇਵਾਦਾਰ ਆਏ ਨੇ, ਅਸੀਂ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਆਪ ਨੇ ਬੜਾ ਹੀ ਸਹਿਯੋਗ ਦਿੱਤਾ, ਬੜੇ ਪਿਆਰ ਦੇ ਨਾਲ ਆਪ ਨੇ ਇੱਥੇ ਸਾਡਾ ਸਹਿਯੋਗ ਕਰਕੇ ਇਸ ਅੱਜ ਦੇ ਮੇਲੇ ਨੂੰ, ਉਰਸ ਨੂੰ, ਜੋ ਕਿ ਬਹੁਤ ਹੀ ਅੱਜ ਕਾਮਯਾਬੀ ਨਾਲ ਸੰਪੂਰਨ ਕੀਤਾ ਆ ਤੇ ਲੰਗਰ ਭੰਡਾਰਾ ਹੁਣ ਚੱਲੇਗਾ। ਸੇਵਾਦਾਰਾਂ ਨੂੰ ਬੇਨਤੀ ਆ ਕਿ ਸੰਗਤਾਂ ਦੇ ਲਈ ਲੰਗਰ ਇੱਥੇ ਹੀ ਲੈ ਕੇ ਆਉਣ ਤੇ ਦੋਨਾਂ ਤਰ੍ਹਾਂ ਦਾ ਜੋ ਵੀ ਹੈ ਉਹ ਇੱਥੇ ਪੇਸ਼ ਕੀਤਾ ਜਾਏ ਤੇ ਕਿਸੇ ਤਰ੍ਹਾਂ ਦੀ ਵੀ ਕੋਈ।
ਹਾਂਜੀ ਸਾਈਂ ਜੀ।
ਹਾਂਜੀ, ਅੱਜ ਦਾ ਜੋ ਅੱਜ ਦਾ ਜੋ ਉਰਸ ਸਾਡੀ ਗੁਰਮਾਤਾ ਮਾਤਾ ਸੁਰਜੀਤ ਕੌਰ ਜੀ ਦੀ ਯਾਦ ਦੇ ਵਿੱਚ ਮਨਾਇਆ ਗਿਆ ਆ। ਇੱਥੇ ਜੋ ਵੀ ਸੰਗਤਾਂ ਪਹੁੰਚੀਆਂ ਨੇ, ਜੋ ਵੀ ਸੰਤ ਮਹਾਂਪੁਰਸ਼ ਆਏ ਨੇ, ਜਿੰਨੇ ਵੀ ਸੇਵਾਦਾਰ, ਅਸੀਂ ਆਪ ਸਭ ਸੇਵਾਦਾਰਾਂ ਦਾ ਦਿਲ ਤੋਂ ਗਹਿਰਾਈਆਂ ਤੋਂ ਆਪ ਸਭ ਦਾ ਧੰਨਵਾਦ ਕਰਦੇ ਹਾਂ ਪਹੁੰਚਣ 'ਤੇ। ਅਤੇ ਇਹ ਜਿਹੜਾ ਮਾਤਾ ਸੁਰਜੀਤ ਕੌਰ ਦਾ ਆ, ਇਹ ਦੂਸਰਾ ਉਰਸ ਮਨਾਇਆ ਗਿਆ ਆ ਅਤੇ ਇਹ ਅੱਗੇ ਤੋਂ ਵੀ ਜਿਹੜਾ ਇਹ ਉਰਸ ਹੈ, ਇਹ ਜਿਹੜਾ ਹੈਗਾ ਉਰਸ ਮਾਰਚ ਮਹੀਨੇ ਦੇ ਜੇਠੇ ਵੀਰਵਾਰ ਤੋਂ ਹੀ ਮਨਾਇਆ ਜਾਇਆ ਕਰੇਗਾ।
ਅਗਲੇ ਦਿਨਾਂ ਵਿੱਚ ਜਿਹੜੇ ਆਉਣ ਵਾਲੇ ਮੇਲੇ, ਉਹ ਕਿਹੜੇ ਕਿਹੜੇ ਨੇ ਸੰਤ ਜੀ?
ਹਾਂਜੀ, ਜਿਹੜੇ ਹੁਣ ਸਾਡੇ ਦਰਬਾਰ ਦੇ ਜਿਹੜੇ ਅਗਲੇ ਮੇਲੇ ਆ, ਉਹ ਜਿਹੜੇ ਆ ਰਹੇ ਆ, ਵੱਡਾ ਮੇਲਾ ਹੁਣ ਆ ਰਿਹਾ ਪੀਰ ਜੋਤ ਅਲੀ ਸ਼ਾਹ ਸਰਕਾਰ ਦਾ ਪੰਜ ਛੇ ਸੱਤ ਹਾੜ ਦਾ, ਅੰਗਰੇਜ਼ੀ ਤਰੀਕ ਆ ਜਾਂਦੀ ਆ ਉੱਨੀ ਵੀਹ ਇੱਕੀ ਜੂਨ। ਆਪ ਸਭ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ, ਨਗਰ ਨੂੰ ਇਸ ਮੇਲੇ ਦੇ ਵਿੱਚ ਖੁੱਲ੍ਹਾ ਸੱਦਾ ਹੈ। ਆਪ ਸਭ ਪਹੁੰਚੋ, ਬਾਬਾ ਜੀ ਦੀ ਸੇਵਾ ਦੇ ਵਿੱਚ ਆਪਣਾ ਸਹਿਯੋਗ ਕਰਨ ਔਰ ਬਾਬਾ ਜੀ ਦਾ ਆਸਰਾ ਓਟ ਆਪ ਸਭ ਨੂੰ ਆਸ਼ੀਰਵਾਦ, ਸਰਕਾਰ ਆਪਣੇ ਕਦਮਾਂ ਦੇ ਵਿੱਚ ਹਰ ਤਰ੍ਹਾਂ ਦੀ ਖੁਸ਼ੀਆਂ ਦੇ।
ਇਸ ਮੌਕੇ ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦਿਖਾਈ ਦੇ ਰਿਹਾ। ਸੰਗਤਾਂ ਵੱਲੋਂ ਕਾਫੀ ਪਿਆਰ ਮਿਲਿਆ ਇਸ ਡੇਰੇ ਨੂੰ। ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਸੰਗਤ ਦਾ ਪਿਆਰ ਤਾਂ ਤਾਂ ਹੀ ਆ ਕਿ ਜੇ ਆਪ ਹਰ ਇੱਕ ਜੀਅ ਨੂੰ ਚੰਗੀ ਤਰ੍ਹਾਂ ਮਿਲਦੇ ਹੋ, ਹਰ ਇੱਕ ਜੀਅ ਨਾਲ ਪਿਆਰ ਮੁਹੱਬਤ ਰੱਖਦੇ ਹੋ ਔਰ ਹਰ ਇੱਕ ਦੀ ਕੇਅਰ ਕਰਦੇ ਹੋ ਤਾਂ ਸੰਗਤ ਤੁਹਾਡੇ ਨਾਲ ਚੱਲੇਗੀ। ਜਿੰਨੀ ਵੀ ਸੰਗਤ ਇੱਥੇ ਆਈ ਆ, ਅਸੀਂ ਸਾਰੀ ਸੰਗਤ ਦਾ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਔਰ ਜਿਹੜੀ ਵੀ ਸੰਗਤ ਇੱਥੇ ਨਹੀਂ ਆ ਸਕੀ, ਅਸੀਂ ਹਜ਼ੂਰ ਸਾਈਂ ਜੋਤ ਅਲੀ ਸ਼ਾਹ ਸਰਕਾਰ ਦੀ ਬਾਰਗਾਹ ਦੇ ਵਿੱਚ ਸਾਰੀਆਂ ਸੰਗਤਾਂ ਜੋ ਪਹੁੰਚੀਆਂ, ਜੋ ਨਾ ਵੀ ਪਹੁੰਚ ਸਕੀਆਂ, ਸਾਰੀਆਂ ਸੰਗਤਾਂ ਦੇ ਲਈ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਸਰਕਾਰ ਜੋਤ ਅਲੀ ਸ਼ਾਹ ਆਪ ਸਭ ਨੂੰ ਸਭੇ ਖੁਸ਼ੀਆਂ ਬਖਸ਼ਣ ਅਤੇ ਆਪ ਦੇ ਪਰਿਵਾਰਾਂ 'ਤੇ ਸੁੱਖ ਸ਼ਾਂਤੀ ਬਖਸ਼ਣ।